ਆਹੋ ਤਾਂ ਉਹੀ ਤਾਂ ਗੱਲ ਹੈ।
ਮੰਮਾ, ਮੈਂ ਜਾ ਕੇ ਆਇਆ ਮਾੜਾ ਜਿਹਾ, ਮੈਨੂੰ ਘੰਟਾ ਲੱਗ ਜਾਣਾ।
ਪੁੱਤ, ਤੂੰ ਕਿੱਥੇ ਚੱਲਾ?
ਦਾਦੀ, ਮੇਰਾ ਕਾਲਜ ਸ਼ੁਰੂ ਹੋਣ ਵਾਲਾ ਆ। ਮੇਰੇ ਸਾਰੇ ਦੋਸਤ ਬੁੱਕਸ ਲੈਣ ਜਾ ਰਹੇ ਆ। ਮੈਂ ਸੋਚਿਆ ਚੱਲ ਮੈਂ ਵੀ ਉਹਨਾਂ ਦੇ ਨਾਲ ਚੱਲ ਜਾਂਦਾ।
ਹਾਂ ਹਾਂ ਪੁੱਤ, ਜਾਇਆ।
ਲੈ ਬੀਬੀ, ਏਦਾਂ ਕਿੱਦਾਂ ਜਾ ਆਵੇ, ਉਹ ਵੀ ਕੱਲਾ? ਅਸੀਂ ਅੱਜ ਤੱਕ ਨਹੀਂ ਇਹਨੂੰ ਭੇਜਿਆ ਕਦੀ ਕੱਲੇ ਨੂੰ। ਕੋਈ ਨਾ, ਤੈਨੂੰ ਜੋ ਕੁਛ ਵੀ ਚਾਹੀਦਾ ਹੈ ਆਪਣੇ ਪਾਪਾ ਨੂੰ ਮੈਸੇਜ ਕਰ ਦੇ, ਆਪੇ ਆਂਦੇ ਹੋਏ ਲੈ ਆਉਗੇ।
ਪੁੱਤ, ਇਹ ਤੂੰ ਕੀ ਕਰ ਰਹੀ ਏਂ? ਉਹ ਹੁਣ ਛੋਟਾ ਨਹੀਂ, ਵੱਡਾ ਹੋ ਗਿਆ। ਜੇ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਪਾਉਂਗੀ ਨਾ, ਤਾਂ ਹੀ ਚੰਗਾ ਮਾੜਾ ਪਤਾ ਲੱਗੂ ਇਹਨਾਂ ਨੂੰ। ਬੱਚਿਆਂ ਨੂੰ ਇੰਨਾ ਸੋਹਲ ਨਹੀਂ ਮਨਾਈਦਾ।
ਲੈ ਬੀਬੀ, ਸਾਡਾ ਨਹੀਂ ਹਿਆ ਪੈਂਦਾ, ਦੁਨੀਆ ਬਹੁਤ ਮਾੜੀ ਆ।
ਚੱਲ, ਮੈਂ ਤੇਰੇ ਸਾਹਮਣੇ ਇੱਕ ਸਵਾਲ ਰੱਖਦੀ ਹਾਂ, ਸੋਚ ਕੇ ਜਵਾਬ ਦੇਈਂ। ਦੋ ਗੁਆਂਢੀਆਂ ਨੇ ਇੱਕੋ ਸਮੇਂ ਆਪਣੇ ਆਪਣੇ ਘਰ ਦੇ ਬਾਹਰ ਬੂਟੇ ਲਾਏ। ਇੱਕ ਆਪਣੇ ਬੂਟਿਆਂ ਨੂੰ ਬਸ ਥੋੜਾ ਜਿਹਾ ਪਾਣੀ ਪਾਉਂਦਾ ਸੀ ਤੇ ਦੂਜਾ ਹਮੇਸ਼ਾ ਹੱਦੋਂ ਵੱਧ ਖਾਦ ਪਾਣੀ ਪਾਈ ਰੱਖਦਾ, ਹੱਦੋਂ ਵੱਧ ਸਵਾਲ ਕਰਦਾ। ਇੱਕ ਰਾਤ ਹਨੇਰੀ ਆ ਗਈ। ਸਵੇਰੇ ਦੋਨਾਂ ਨੇ ਬਾਹਰ ਨਿਕਲ ਕੇ ਦੇਖਿਆ, ਜਿਹੜਾ ਹੱਦੋਂ ਵੱਧ ਦੇਖਭਾਲ ਕਰਦਾ ਸੀ ਉਹਦੇ ਬੂਟੇ ਦੂਰ ਜਾ ਕੇ ਡਿੱਗੇ ਪਏ ਤੇ ਜਿਹੜਾ ਪਾਣੀ ਵੀ ਕਦੇ ਕਦੇ ਪਾਉਂਦਾ ਸੀ, ਜਿਉਂ ਦੇ ਤਿਉਂ ਖੜੇ ਰਹੇ। ਹੁਣ ਦੱਸ, ਏਦਾਂ ਕਿਉਂ ਹੋਇਆ?
ਬੀਬੀ, ਉਹ ਬੂਟਿਆਂ ਨੂੰ ਉਨਾ ਕੁ ਪਾਣੀ ਪਾਉਂਦਾ ਸੀ ਜਿੰਨਾ ਕੁ ਮੁੱਢਲੀ ਲੋੜ ਲਈ ਕਾਫੀ ਸੀ, ਤੇ ਬਾਕੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਉਹਨਾਂ ਦੀਆਂ ਜੜ੍ਹਾਂ ਨੂੰ ਹੋਰ ਡੂੰਘਾ ਜਾਣ ਲਈ ਮਜਬੂਰ ਹੋਣਾ ਪੈਂਦਾ। ਤਾਂ ਹੀ ਤਾਂ ਪਕੜ ਮਜ਼ਬੂਤ ਹੁੰਦੀ ਗਈ ਤੇ ਦੂਜੇ ਦੇ ਬੂਟਿਆਂ ਨੂੰ ਬਿਨਾਂ ਕੁਛ ਕੀਤੇ ਸਾਰਾ ਕੁਛ ਮਿਲ ਹੀ ਗਿਆ ਤੇ ਉਹਨਾਂ ਨੂੰ ਹੋਰ ਡੂੰਘਾ ਜਾਣ ਦੀ ਲੋੜ ਹੀ ਮਹਿਸੂਸ ਨਹੀਂ ਹੋਈ ਤੇ ਤੂਫਾਨ ਦੇ ਪਹਿਲੇ ਹੱਲੇ ਧਰਤੀ ਤੇ ਵਿਛ ਗਏ।
ਆਪਣੇ ਬੱਚੇ ਵੀ ਇਹਨਾਂ ਬੂਟਿਆਂ ਵਰਗੇ ਨੇ। ਬੂਟਿਆਂ ਨੂੰ ਸਿਰਫ ਇੰਨਾ ਕੁ ਪਾਣੀ ਦਿਓ ਕਿ ਉਹਨਾਂ ਦਾ ਸੰਘਰਸ਼ ਵਾਲਾ ਜਨੂੰਨ ਜਿੰਦਾ ਰਹਿ ਸਕੇ। ਬਾਕੀ ਦੀਆਂ ਲੋੜਾਂ ਉਹ ਜੜ੍ਹਾਂ ਡੂੰਘੀਆਂ ਕਰਕੇ ਆਪ ਹੀ ਪੂਰੀਆਂ ਕਰ ਲੈਣਗੇ। ਜ਼ਿਆਦਾ ਪਾਣੀ ਤੇ ਸੰਭਾਲ ਇਹਨਾਂ ਨੂੰ ਆਲਸੀ ਨਾ ਬਣਾ ਦੇਣ। ਇਹਨਾਂ ਨੂੰ ਇਹ ਨਾ ਵਿਖਾਓ ਕਿ ਸਾਡੇ ਬਟੂਏ ਤੇ ਬੈਂਕ 'ਚ ਕਿੰਨੇ ਨੋਟ ਹੈ, ਸਗੋਂ ਇਹ ਵਿਖਾਓ ਕਿ ਦਿਨ ਰਾਤ ਸੰਘਰਸ਼ ਕਰਦਿਆਂ ਨਹੁੰਆਂ 'ਚ ਫਸ ਗਈ ਕਾਲੀ ਗਰੀਸ ਲਾਹੁਣ ਲਈ ਸਾਬਣ ਕਿੰਨੀ ਵਾਰ ਲਾਉਣਾ ਪੈਂਦਾ।